ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਅਮਰੀਕਾ ਦੇ ਵਰਲਡ ਟਰੇਡ ਸੈਂਟਰ 'ਤੇ ਹਮਲਾ ਹੋਇਆ ਸੀ। ਭਾਰੀ ਜਾਨੀ ਤੇ ਮਾਲੀ ਨੁਕਸਾਨ ਹੋਇਆ ਸੀ। ਗਿਆਰਾਂ ਸਤੰਬਰ ਨੂੰ ਅਮਰੀਕਾ ਦੇ ਵਰਲਡ ਟਰੇਡ ਸੈਂਟਰ 'ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅੱਤਵਾਦੀ ਹਮਲਾ ਹੋਇਆ। ਅਲਕਾਇਦਾ ਤੇ ਅੱਤਵਾਦੀਆਂ ਨੇ ਚਾਰ ਜਹਾਜ਼ਾਂ ਨੂੰ ਹਾਈਜੈਕ ਕਰ ਲਿਆ। ਉਹਨਾਂ ਦੀ ਯੋਜਨਾ ਨਿਊਯਾਰਕ ਦੇ ਵਰਲਡ ਟਰੇਡ ਸੈਂਟਰ, ਪੈਂਟਾਗਨ ਅਤੇ ਕੈਪੀਟਲ ਬਿਲਡਿੰਗ 'ਤੇ ਇੱਕੋ ਸਮੇਂ ਹਮਲਾ ਕਰਨਾ ਸੀ। ਦੋ ਜਹਾਜ਼ ਵਰਲਡ ਟਰੇਡ ਸੈਂਟਰ ਨਾਲ ਟਕਰਾਏ, ਇੱਕ ਪੈਂਟਾਗਨ ਨਾਲ ਟਕਰਾ ਗਿਆ, ਜਦਕਿ ਚੌਥਾ ਜਹਾਜ਼ ਪੈਨਸਿਲਵੇਨੀਆ ਵਿੱਚ ਕ੍ਰੈਸ਼ ਹੋ ਗਿਆ। ਅਮਰੀਕੀ ਕਾਂਗਰਸ ਦੀ ਸਾਬਕਾ ਸਪੀਕਰ ਨੈਂਸੀ ਪਲੋਸੀ ਨੇ ਸਾਈਮਨ ਐਂਡ ਸ਼ੂਸਟਰ ਦੁਆਰਾ ਹਾਲ ਹੀ ਵਿੱਚ ਪ੍ਰਕਾਸ਼ਿਤ ਆਪਣੀ ਕਿਤਾਬ 'ਚ ਆਰਟ ਆਫ ਪਾਵਰ ਵਿੱਚ ਸਾਰੀ ਘਟਨਾ ਨੂੰ ਕਦਮ ਦਰ ਕਦਮ ਬਿਆਨ ਕੀਤਾ। ਨੈਂਸੀ ਪਲੋਸੀ ਲਿਖਦੀ ਹੈ ਕਿ ਸਵੇਰੇ ਅੱਠ ਵੱਜ ਕੇ ਛਿਆਲੀ ਮਿੰਟ ਦਾ ਸਮਾਂ ਸੀ। ਕੈਪੀਟਲ ਹਿੱਲ 'ਤੇ ਡੈਮੋਕ੍ਰੈਟਿਕ ਨੇਤਾ ਡਿਕ ਗਿਫਰਡ ਨਾਲ ਬੈਠੇ ਸਾਂ। ਅਸੀਂ ਵਿਧਾਨਕ ਏਜੰਡੇ 'ਤੇ ਚਰਚਾ ਕਰ ਰਹੇ ਸੀ। ਪਿੱਛੇ ਟੀਵੀ 'ਤੇ ਸਵੇਰ ਦੀਆਂ ਖਬਰਾਂ ਚੱਲ ਰਹੀਆਂ ਸਨ, ਪਰ ਸਾਡੀ ਗੱਲਬਾਤ ਕਰਕੇ ਆਵਾਜ਼ ਬੰਦ ਕੀਤੀ ਹੋਈ ਸੀ ਤਾਂ ਕਿ ਸਾਡੀ ਮੀਟਿੰਗ ਚੱਲਦੀ ਰਹੇ। ਕਰੀਬ ਨੌ ਵਜੇ ਟੀਵੀ 'ਤੇ ਵਰਲਡ ਟਰੇਡ ਸੈਂਟਰ ਦੀ ਤਸਵੀਰ ਦਿਖਾਈ ਦਿੱਤੀ, ਜਿਸ ਵਿੱਚ ਅੱਗ ਦੀਆਂ ਲਪਟਾਂ ਉੱਠ ਰਹੀਆਂ ਸਨ ਤੇ ਧੂੰਆਂ ਨਿਕਲ ਰਿਹਾ ਸੀ। ਟੀਵੀ ਫਲੈਸ਼ ਹੋਇਆ ਕਿ ਇੱਕ ਜਹਾਜ਼ ਵਰਲਡ ਟਰੇਡ ਸੈਂਟਰ ਨਾਲ ਟਕਰਾ ਗਿਆ ਹੈ। ਸਾਨੂੰ ਸਮਝ ਨਹੀਂ ਆ ਰਹੀ ਸੀ ਕਿ ਹੋਇਆ ਕੀ ਹੈ। ਉਦੋਂ ਤੱਕ ਪਤਾ ਨਹੀਂ ਲੱਗਾ ਕਿ ਇਹ ਇੱਕ ਮੁਜਾਹਿਦੀਨ ਹਮਲਾ ਸੀ। ਤਿੰਨ ਮਿੰਟ ਬਾਅਦ ਨੌ ਵੱਜ ਕੇ ਤਿੰਨ ਮਿੰਟ 'ਤੇ ਅਸੀਂ ਇੱਕ ਹੋਰ ਜਹਾਜ਼ ਨੂੰ ਵਰਲਡ ਟਰੇਡ ਸੈਂਟਰ ਨਾਲ ਟਕਰਾਉਂਦੇ ਦੇਖਿਆ। ਕੁਝ ਸਕਿੰਟਾਂ ਲਈ ਅਸੀਂ ਸੋਚਿਆ ਕਿ ਪਹਿਲਾਂ ਦਾ ਹਾਦਸਾ ਦੁਬਾਰਾ ਚੱਲ ਰਿਹਾ ਹੈ, ਪਰ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਇੱਕ ਹੋਰ ਜਹਾਜ਼ ਟਕਰਾ ਗਿਆ ਹੈ। ਫਿਰ ਅਸੀਂ ਸਮਝਿਆ ਕਿ ਅਮਰੀਕਾ ਦੇ ਉੱਤੇ ਮੁਜਾਹਿਦੀਨ ਹਮਲਾ ਹੋ ਚੁੱਕਾ ਹੈ।
ਨੌ ਗਿਆਰਾਂ ਹਮਲੇ ਵਿੱਚ ਕਿੰਨੇ ਲੋਕ ਮਾਰੇ ਗਏ ਆ? ਉਹ ਇਸ ਹਮਲੇ ਵਿੱਚ ਕਰੀਬ ਤਿੰਨ ਹਜ਼ਾਰ ਲੋਕਾਂ ਦੀ ਮੌਤ ਹੋ ਗਈ। ਸਭ ਤੋਂ ਵੱਧ ਮੌਤਾਂ ਨਿਊਯਾਰਕ ਵਿੱਚ ਹੋਈਆਂ। ਵਰਲਡ ਟਰੇਡ ਸੈਂਟਰ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਿਆ। ਛੱਬੀ ਸੌ ਤੋਂ ਵੱਧ ਲੋਕਾਂ ਦੀ ਜਾਨ ਚਲੀ ਗਈ। ਸੈਂਟਰ ਦੇ ਉੱਤਰੀ ਵਿੰਗ ਵਿੱਚ ਕੋਈ ਵੀ ਨਹੀਂ ਸੀ ਬਚਿਆ। ਦੂਜੇ ਪਾਸੇ ਪੈਂਟਾਗਨ ਵਿੱਚ ਇੱਕ ਸੌ ਪੱਚੀ ਲੋਕ ਮਾਰੇ ਗਏ। ਅਲ ਕਾਇਦਾ ਨੇ ਅਮਰੀਕਾ 'ਤੇ ਹਮਲੇ ਦੀ ਜ਼ਿੰਮੇਵਾਰੀ ਲਈ ਅਤੇ ਕੁੱਲ ਉੱਨੀ ਹਮਲਾਵਰਾਂ ਨੇ ਜਹਾਜ਼ ਨੂੰ ਹਾਈਜੈਕ ਕਰਕੇ ਚਾਰ ਜਹਾਜ਼ਾਂ ਨੂੰ, ਪੰਦਰਾਂ ਸਾਊਦੀ, ਦੋ ਯੂ ਏ ਈ, ਇੱਕ ਮਿਸਰ ਅਤੇ ਇੱਕ ਲਬਨਾਨ ਦਾ ਮੁਜਾਹਿਦੀਨ ਸੀ। ਹਾਲਾਂਕਿ ਅਲਕਾਇਦਾ ਦੇ ਨੇਤਾ ਉਸਾਮਾ ਬਿਨ ਲਾਦੇਨ ਨੇ ਸ਼ੁਰੂਆਤ ਵਿੱਚ ਕਿਸੇ ਵੀ ਸ਼ਮੂਲੀਅਤ ਤੋਂ ਇਨਕਾਰ ਕੀਤਾ ਸੀ, ਪਰ ਦੋ ਹਜ਼ਾਰ ਚਾਰ ਵਿੱਚ ਉਸ ਨੇ ਹਮਲਿਆਂ ਦੀ ਜ਼ਿੰਮੇਵਾਰੀ ਲੈ ਲਈ ਸੀ। ਤਕਰੀਬਨ ਦਸ ਸਾਲ ਬਾਅਦ ਵੀਹ ਸੌ ਗਿਆਰਾਂ ਵਿੱਚ ਅਮਰੀਕਾ ਨੇ ਇੱਕ ਫੌਜ ਦੀ ਸਪੈਸ਼ਲ ਟੀਮ ਤਿਆਰ ਕਰਕੇ ਉਸਾਮਾ ਬਿਨ ਲਾਦੇਨ ਨੂੰ ਵੀ ਜਾ ਕੇ ਪਾਕਿਸਤਾਨ ਦੇ ਏਰੀਏ ਦੇ ਵਿੱਚ ਘੇਰ ਲਿਆ ਸੀ। ਘੇਰਨ ਉਪਰੰਤ ਉੱਥੇ ਜਿਤਨੇ ਵੀ ਉਸਦੇ ਸਾਥੀ ਸਨ, ਸਾਰਿਆਂ ਨੂੰ ਮਾਰ ਮੁਕਾਇਆ। ਉਸਾਮਾ ਬਿਨ ਲਾਦੇਨ ਨੂੰ ਵੀ ਮਾਰ ਮੁਕਾਇਆ। ਉਸ ਨੂੰ ਉਸੇ ਤਰ੍ਹਾਂ ਹੀ ਸੀਲ ਕਮਾਂਡੋ ਚੁੱਕ ਕੇ ਹੈਲੀਕਾਪਟਰ ਵਿੱਚ ਪਾ ਕੇ, ਸੰਗਲਾਂ ਨਾਲ ਬੰਨ੍ਹ ਕੇ ਜਾ ਕੇ ਉਸ ਨੂੰ ਸਮੁੰਦਰ ਦੇ ਵਿੱਚ ਸਦਾ ਵਾਸਤੇ ਦਫਨ ਕਰ ਦਿੱਤਾ ਔਰ ਵਰਲਡ ਟਰੇਡ ਸੈਂਟਰ ਦਾ ਇਸ ਤਰੀਕੇ ਦੇ ਨਾਲ ਅਮਰੀਕਾ ਵੱਲੋਂ ਬਦਲਾ ਲਿਆ ਗਿਆ। ਸੋ ਇਹ ਸੀ ਪਿਆਰਿਓ ਵਰਲਡ ਟਰੇਡ ਸੈਂਟਰ ਬਾਰੇ, ਜੋ ਕਿ ਇੱਕੀ ਤਰੀਕ ਨੂੰ ਹਮਲਾ ਹੋਇਆ ਸੀ, ਆਪ ਜੀ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।